ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਮੈਂ ਸੁਖਵਿੰਦਰ ਸਿੰਘ ਸੋਖੀ ਤੇ ਅੱਜ ਸਾਡੇ ਨਾਲ ਮੌਜੂਦ ਨੇ ਸਰਦਾਰ ਹਰਵਿੰਦਰ ਸਿੰਘ ਹੰਸਪਾਲ ਜੀ, ਨਾਮਧਾਰੀ ਦਰਬਾਰ ਦੇ ਪ੍ਰਧਾਨ। ਅਤੇ ਹੰਸਪਾਲ ਜੀ ਨਾਲ ਅਸੀਂ ਅੱਜ ਪੁੱਛ ਰਹੇ ਹਾਂ ਕਿ ਇਹਨਾਂ ਤੋਂ ਰੋਸ਼ਨੀ ਪਾਣ ਕਿ ਜਿਹੜਾ 12ਵਾਂ ਸਤਿਗੁਰੂ ਜਗਜੀਤ ਸਿੰਘ ਸੰਗੀਤ ਸੰਮੇਲਨ ਚੱਲ ਰਿਹਾ ਤੇ ਉਹਦੇ 'ਤੇ ਵੀ ਇਹ ਹਾਜ਼ਰੀ ਦੇ ਰਹੇ ਨੇ ਔਰ ਪਾਠ ਵੀ ਚੱਲ ਰਹੇ ਨੇ ਇੱਧਰ 11,000 ਤੇ ਇਸ ਦੇ ਉੱਤੇ ਕੁਝ ਰੋਸ਼ਨੀ ਪਾਣ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਖੁਸ਼ੀ ਹੈ, ਤੁਸੀਂ ਹਰ ਵਿਸ਼ੇ 'ਤੇ ਕੋਈ ਨਾ ਕੋਈ ਢੰਗ ਲੱਭ ਕੇ ਤੇ ਇੱਕ ਮੈਂ ਸਮਝਦਾ ਸੇਵਾ ਕਰ ਰਹੇ ਹੋ ਨਾਮਧਾਰੀ ਪੰਥ ਦੀ, ਬਹੁਤ ਵਧੀਆ ਕੰਮ ਕਰ ਰਹੇ ਹੋ।
ਜੀ।
ਸੰਗੀਤ ਵਾਸਤੇ ਜਾਂ ਸ਼ਾਸਤਰੀ ਸੰਗੀਤ ਦਾ ਮੈਨੂੰ ਬਹੁਤ ਬਹੁਤ ਘੱਟ ਗਿਆਨ ਹੈ, ਲੇਕਿਨ ਸਤਿਗੁਰੂ ਜਗਜੀਤ ਸਿੰਘ ਜੀ ਦੇ ਵਕਤ ਲੰਬਾ ਸਮਾਂ ਉਹਨਾਂ ਨਾਲ ਰਹਿਣ ਕਰਕੇ ਅਤੇ ਸ਼ੁਰੂ ਵਿੱਚ ਸਤਿਗੁਰੂ ਪ੍ਰਤਾਪ ਸਿੰਘ ਸੰਗੀਤ ਸੰਮੇਲਨ ਮੇਰੇ ਖਿਆਲ 5-6 ਦਿੱਲੀ 'ਚ ਹੋਏ, ਉਸ ਤੋਂ ਬਾਅਦ ਬਾਹਰ ਬਾਹਰ ਹੋਰ ਜਗ੍ਹਾ 'ਤੇ ਹੁੰਦੇ ਰਹੇ ਅਤੇ ਉਹਨਾਂ ਵਿੱਚ ਉਹਨਾਂ ਦੇ ਪ੍ਰਬੰਧ ਵਿੱਚ ਇਨਵੋਲਵ ਹੋਣ ਕਰਕੇ ਉਸ ਵੇਲੇ ਉਸਤਾਦ ਹਰਭਜਨ ਸਿੰਘ ਅਤੇ ਉਸਤਾਦ ਆਪਣਾ ਦੂਜੇ ਸਰੋਦ ਵਾਲੇ
ਉਸਤਾਦ ਅਮਜਦ ਅਲੀ ਖਾਨ ਸਾਹਿਬ
ਅਮਜਦ ਅਲੀ ਖਾਨ ਤੇ ਬਾਅਦ 'ਚ ਆਏ।
ਜੀ,
ਅਮਜਦ ਅਲੀ ਨੂੰ ਲਿਆਉਣ ਵਾਸਤੇ ਉਸਤਾਦ ਗੁਰਦੇਵ ਸਿੰਘ ਸਨ, ਗੁਰਦੇਵ ਸਿੰਘ ਜੀ ਸਨ ਅਤੇ ਇਹਨਾਂ ਦਾ ਬਹੁਤ ਸ਼ੌਕ ਵੀ ਸੀ ਅਤੇ ਬੜੀ ਕਿਰਪਾ ਸੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਇਹਨਾਂ ਦੇ ਉੱਤੇ, ਅਤੇ ਇਹ ਆਯੋਜਨ ਕਰਦੇ ਸਨ ਅਤੇ ਪ੍ਰਬੰਧ ਕਰਨ ਦਾ ਨਾਲ ਮੈਨੂੰ ਬਹੁਤ ਮੌਕਾ ਮਿਲਦਾ ਸੀ।
ਗੁਰਦੇਵ ਸਿੰਘ ਜੀ, ਹਾਂਜੀ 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 ਹਾਂਜੀ।
ਅਤੇ ਉਸ ਵੇਲੇ ਸੰਗੀਤ ਦਾ ਮੈਂ ਇਹ ਤਾਂ ਕਹਿ ਹੀ ਸਕਦਾ ਕਿ ਉਸ ਵੇਲੇ ਦੀ ਜਿਹੜੀ ਪਰੰਪਰਾ ਦੇ ਵਿੱਚ ਮੈਨੂੰ ਵਿੱਚ ਇਨਵੋਲਵ ਕੀਤਾ ਸਤਿਗੁਰੂ ਜੀ ਸੱਚੇ ਪਾਤਸ਼ਾਹ ਨੇ, ਅਤੇ ਮੈਨੂੰ ਸੰਗੀਤ ਤਾਂ ਨਹੀਂ ਆਉਂਦਾ ਪਰ ਸੰਗੀਤ ਦਾ ਸਵਾਦ ਲੈਣ ਦਾ ਮੈਨੂੰ ਰੁਚੀ ਹੋ ਗਈ ਉਸ ਵੇਲੇ। ਅਤੇ ਹੁਣ ਵੀ ਜਿਹੜਾ ਪ੍ਰਬੰਧ ਹੋਇਆ ਉਹ ਇਸੇ ਕਰਕੇ ਮੈਂ ਹੁਣ ਕਰੀਬ 3 ਘੰਟੇ ਅੰਦਰ ਸੁਣ ਕੇ ਆਇਆ।
ਜੀ ਜੀ,
ਅਤੇ ਇਹ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਜੋ ਸੰਗੀਤ ਦੀ ਦੇਣ ਹੈ ਉਹ ਭੁਲਾਈ ਨਹੀਂ ਜਾ ਸਕਦੀ। ਮੈਂ ਸੰਗੀਤ ਦੇ ਢੰਗ ਨਾਲ ਤਾਂ ਉਹਨੂੰ ਨਹੀਂ ਬਿਆਨ ਕਰ ਸਕਦਾ, ਲੇਕਿਨ ਜਿੰਨੀ ਦੇਣ ਸਤਿਗੁਰੂ ਜਗਜੀਤ ਸਿੰਘ ਜੀ, ਕਿਉਂਕਿ ਉਹਨਾਂ ਦਾ ਇੱਕੋ ਹੀ ਗੱਲ ਕਹਿਣਾ ਸੀ ਕਿ ਸਾਰੀ ਗੁਰਬਾਣੀ ਜਿਹੜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੰਪਾਦਿਤ ਕੀਤੀ ਹੈ ਜਾਂ ਸੱਚੇ ਪਹਿਲੇ ਗੁਰੂ ਸਾਹਿਬਾਨ ਨੇ ਜਿਹੜੀ ਉਚਾਰੀ ਹੈ ਉਹ ਸਾਰੀ ਰਾਗਾਂ ਵਿੱਚ ਹੈ, ਔਰ ਉਹਨਾਂ ਸਹੀ ਰਾਗਾਂ ਵਿੱਚ ਗਾਉਣ ਵਾਸਤੇ ਤੇ ਸੱਚੇ ਪਾਤਸ਼ਾਹ ਜੀ ਨੇ ਸਾਰਾ ਇਹ ਪ੍ਰਬੰਧ ਕਰਦੇ ਸਨ ਉਸ ਵੇਲੇ।
ਲਿਖੀ ਹੈ ਜੀ।
ਤੇ ਸੱਚੇ ਪਾਤਸ਼ਾਹ ਦਾ ਇਹ ਰਜ਼ਾ ਹੁੰਦੀ ਸੀ ਕਿ ਸਾਰੇ ਸਾਜ਼ ਜਿਹੜੇ ਨੇ ਹਰ ਕਿਸਮ ਦੇ, ਉਹ ਸਾਰੇ ਸਾਜ਼ ਜਿਹੜੇ ਨੇ ਉਹ ਸਾਡੇ ਕੀਰਤਨ ਵਿੱਚ ਵੱਜਣੇ ਚਾਹੀਦੇ ਨੇ, ਤੇ ਉਹਨਾਂ ਨੇ ਵਜਵਾਏ ਵੀ। ਹੁਣ ਸਤਿਗੁਰੂ ਉਦੇ ਸਿੰਘ ਜੀ ਕਿਰਪਾ ਕਰ ਰਹੇ ਨੇ, ਉਹਨਾਂ ਦੀ ਯਾਦ ਵਿੱਚ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਉਪਰਾਲਾ ਹੈ ਕਿ ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਹਰ ਸਾਲ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਉਸ ਸੰਗੀਤ, ਸ਼ਾਸਤਰੀ ਸੰਗੀਤ ਦਾ ਗਾਇਨ ਤੇ ਜਿਹੜੀਆਂ ਸਾਜ਼ ਵਜਾਏ ਜਾ ਰਹੇ ਨੇ। ਇਹ ਬਹੁਤ ਵਧੀਆ ਉੱਦਮ ਤੇ ਵਧੀਆ ਸਭ ਤੋਂ ਸਰਵੋਤਮ ਕਹਿ ਸਕਦਾ ਸ਼ਰਧਾਂਜਲੀ ਸਤਿਗੁਰੂ ਜਗਜੀਤ ਸਿੰਘ ਜੀ ਵਾਸਤੇ ਹੈਗੀ ਹੈ। 1.25 ਲੱਖ ਪਾਠ ਸਤਿਗੁਰੂ ਜਗਜੀਤ ਸਿੰਘ ਦੇ ਵਕਤ ਬਹੁਤ ਸਾਰੇ ਹੋਏ, ਸਤਿਗੁਰੂ ਪ੍ਰਤਾਪ ਸਿੰਘ ਦੇ ਵੇਲੇ ਵੀ ਹੋਏ, ਤੇ ਹੁਣ ਸਤਿਗੁਰੂ ਉਦੇ ਸਿੰਘ ਜੀ ਨੇ ਇਹ ਮੇਰਾ ਖਿਆਲ ਹੈ ਸ਼ਾਇਦ ਇਸ ਕਰਕੇ ਕਿ 1.25 ਲੱਖ ਪਾਠ ਬਹੁਤ ਸਮਾਂ ਲੱਗ ਜਾਂਦਾ ਹੈ ਤੇ ਫਿਰ ਉਹਦੇ ਭੋਗ ਪਾਏ ਜਾਂਦੇ ਨੇ, ਤੇ 11-11 ਹਜ਼ਾਰ ਪਾਠ ਕਰਕੇ ਤੇ ਉਹਨਾਂ ਦੇ ਭੋਗ ਪਾਏ ਜਾਣ। ਇਸ ਕਰਕੇ ਹੁਣ ਇਹ ਪਿਛਲੇ 3 ਦਿਨ ਤੋਂ, ਪਰਸੋਂ ਤੋਂ ਪਾਠਾਂ ਦੇ ਭੋਗ ਪਾਏ ਜਾ ਰਹੇ ਨੇ। ਹੋਰ ਕੱਲ੍ਹ ਸਵੇਰੇ ਉਹ ਸਾਰੀ ਸਮਾਪਨ ਹੋਣੀ ਹੈ ਕਿ 11,000 ਪਾਠਾਂ ਦੇ ਭੋਗ ਦੀ ਪਹਿਲੀ ਲੜੀ ਹੈ ਸ਼ਾਇਦ ਇਹ ਜਿਹਦੇ ਭੋਗ ਪਾਏ ਜਾਣਗੇ। ਇਸ ਤੋਂ ਬਾਅਦ ਫਿਰ ਅਗਲੀ ਲੜੀ ਚੱਲੇਗੀ, ਫਿਰ ਚੱਲਦੀ ਰਹੇਗੀ ਮੇਰਾ ਖਿਆਲ ਹੈ ਲੜੀ। ਤੇ ਇਹ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਯਾਦ ਵਿੱਚ ਕੀਤਾ ਜਾ ਰਿਹਾ। ਬਹੁਤ ਵਧੀਆ ਉਪਰਾਲਾ ਸਤਿਗੁਰੂ ਉਦੇ ਸਿੰਘ ਜੀ ਕਰ ਰਹੇ ਨੇ। ਮੈਂ ਸਮਝਦਾ ਕਿ ਨਾਮ ਤੇ ਹੁਣ ਦੇਖੋ ਤੁਸੀਂ ਅੰਦਰ ਮੈਂ ਹਾਲ ਚੋਂ ਆਇਆ ਹੁਣ 3 ਘੰਟੇ ਰਾਗ ਸੁਣ ਕੇ, ਤੇ ਕਰੀਬ ਕਰੀਬ ਸਾਰਾ ਹਾਲ ਭਰਿਆ ਹੋਇਆ ਹੈ ਬੀਬੀਆਂ ਨਾਲ ਤੇ ਸਿੰਘਾਂ ਨਾਲ।
ਭਰਿਆ
ਤੇ ਮੈਂ ਬਾਹਰੋਂ ਵੀ ਆਏ ਨੇ, ਲੇਕਿਨ ਮੈਂ ਇਹ ਸਮਝਦਾ ਕਿ ਭਈ ਉਹਨਾਂ ਨੂੰ ਸੰਗੀਤ ਦਾ ਬਹੁਤ ਜ਼ਿਆਦਾ ਮੇਰੇ ਵਾਂਗੂ ਸ਼ਾਇਦ ਗਿਆਨ ਨਾ ਹੋਵੇ, ਲੇਕਿਨ ਉਹਨਾਂ ਨੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਸਾਰਿਆਂ ਨੂੰ ਸੰਗੀਤ ਦਾ ਸਵਾਦ ਆਵੇ, ਚੰਗਾ ਲੱਗੇ, ਤੇ ਉਹ ਰੁਚੀ ਪੈਦਾ ਹੋਈ ਹੋਈ ਹੈ ਸਾਰਿਆਂ ਵਿੱਚ।
ਬਾਹਰੋਂ ਵੀ ਦਰਸ਼ਕ ਆਏ ਹੋਏ ਨੇ,
ਸਾਰਾ ਹਾਲ ਇਸ ਵੇਲੇ ਫੁੱਲ ਹੈ। ਕੱਲ੍ਹ ਸ਼ਾਇਦ ਇਸ ਤੋਂ ਵੀ ਜ਼ਿਆਦਾ ਕਿਰਪਾ ਹੋਵੇ। ਤੇ ਸੋ ਇੰਨੇ ਕੁ ਸ਼ਬਦ ਇਸ ਵੇਲੇ ਪ੍ਰਵਾਨ ਕਰੋ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਵੀਰ ਜੀ ਦਾ ਸਾਰਾ ਆਟੋਬਾਇਓਗ੍ਰਾਫੀ ਵੀ ਸਾਡੇ ਚੈਨਲ ਤੇ ਅਵੇਲੇਬਲ ਹੈ। ਇਹਨਾਂ ਦਾ ਰਾਜਨੀਤਿਕ, ਇਹਨਾਂ ਦਾ ਧਾਰਮਿਕ, ਇਹਨਾਂ ਦਾ ਫੈਮਿਲੀ ਦਾ ਸਾਰੇ ਐਪੀਸੋਡ ਨੇ, ਉਹ ਅਸੀਂ ਇਹ ਵੀਡੀਓ 'ਚ ਲਿੰਕ ਪਾਏ ਨੇ, ਉਹ ਵੀ ਤੁਸੀਂ ਦੇਖਣਾ। ਦੇਖਦੇ ਰਹੋ NamdhariMediaIndia. ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਧੰਨਵਾਦ, ਧੰਨਵਾਦ।